ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਫੇਸਬੁੱਕ ਪੇਜ ਦੇ ਨਾਲ। ਡਾਕਟਰ ਜੀ ਜਗਤਾਰ ਜੀ ਦੀਆਂ ਰਚਨਾ ਆ, ਉਹ ਲਿਖਦੇ ਆ, ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਅਸੀਂ ਫੇਰ ਵੀ ਨਾ ਰੁਕੇ, ਤੂੰ ਦੇਖ ਸਾਡਾ ਜੇਰਾ। ਸਾਡੇ ਨਾਲ ਜਿਹੜੇ ਸ਼ਖਸ ਮੌਜੂਦ ਨੇ, ਇਹਨਾਂ ਦੀ ਬਹੁਤ ਸਾਰੀ ਜ਼ਮੀਨ ਸਤਲੁਜ ਦਰਿਆ ਦੀ ਲਪੇਟ ਦੇ ਵਿੱਚ ਆ ਗਈ ਆ, ਬਹੁਤ ਸਾਰਾ ਨੁਕਸਾਨ ਝੱਲ ਰਹੇ ਆ। ਜਦੋਂ ਇਹਨਾਂ ਨੂੰ ਪਹਿਲੇ ਦਿਨ ਹੀ ਪਤਾ ਲੱਗਾ ਕਿ ਸਤਲੁਜ ਚੜ੍ਹ ਕੇ ਆ ਰਿਹਾ, ਇਹਨਾਂ ਨੇ ਬਿਨਾਂ ਕਿਸੇ ਪ੍ਰਸ਼ਾਸਨ ਦੀ ਉਡੀਕ ਕੀਤੇ ਆਪਣੇ ਬੰਦੇ ਦਿਹਾੜੀ ਤੇ ਲਾ ਕੇ ਆਪਣੇ ਖੇਤਾਂ ਚੋਂ ਦਰਖਤ ਵਢਾ ਕੇ ਸਿੱਟੇ ਤਾਂ ਕਿ ਸਾਡੇ ਪਿੰਡ ਬਚ ਜਾਣ, ਸਾਡਾ ਇਲਾਕਾ ਬਚ ਜੇ। ਇਹੋ ਜਿਹੇ ਮਰਦ ਦਲੇਰਾਂ ਦੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸਿਓ ਤੇ।
ਦਵਿੰਦਰ ਸਿੰਘ ਨਾਮ ਆ ਜੀ ਮੇਰਾ, ਪਿੰਡ ਸਸਰਾਲੀ ਕਲੋਨੀ ਤੋਂ। ਹਾਂਜੀ, ਜਿਸ ਟਾਈਪ ਦਾ ਜੀ ਸਤਲੁਜ ਦਰਿਆ ਦਾ ਪਾਣੀ ਵੱਧ ਰਿਹਾ ਵਾ, ਜਿਸ ਹਿਸਾਬ ਨਾਲ ਢਾਹ ਲੱਗੀ ਆ ਸਾਡੇ ਖੇਤਾਂ ਨੂੰ, ਠੀਕ ਹੈ ਜੀ। ਅਸੀਂ ਸਭ ਤੋਂ ਪਹਿਲਾਂ ਉਪਰਾਲਾ ਕੀਤਾ ਵੀ ਜਿਹੜੇ ਆਪਣੇ ਦਰਖਤ ਸੀ ਪਾਪੂਲਰ ਲੱਗੇ ਹੋਏ ਸੀ, ਸਾਢੇ ਤਿੰਨ ਸਾਲ ਦੇ ਦਰਖਤ ਸੀਗੇ, ਉਹ ਜੀ ਪਾਣੀ ਦੇ ਵਹਾਅ ਨੂੰ ਰੋਕਣ ਵਾਸਤੇ ਜਿਹੜੀ ਢਾਹ ਲੱਗ ਰਹੀ ਸੀ ਉਹਨਾਂ ਨੂੰ ਰੋਕਣ ਵਾਸਤੇ ਤਾਰਾਂ ਲਾ ਕੇ ਅਸੀਂ ਪਪੂਲਰ ਵੱਢ ਕੇ ਨਾਲ ਲਾਉਂਦੇ ਆ ਰਹੇ ਹਾਂ। ਉਹਦੇ ਨਾਲ ਅੱਜ ਦੇਖ ਲਓ ਤੁਸੀਂ, ਜਿਹੜਾ ਦਰਿਆ ਦੋ ਦਿਨਾਂ 'ਚ ਇੱਥੇ ਆ ਜਾਣਾ ਸੀਗਾ, ਉਹ ਅਸੀਂ ਚਾਰ ਦਿਨ ਤੋਂ ਰੋਕ ਕਰ ਰਹੇ ਹਾਂ। ਤੁਸੀਂ ਵੀ ਆ ਰਹੇ ਆ ਨਾ ਉਸ ਦਿਨ ਦੀ?
ਹਾਂਜੀ, ਅਸੀਂ ਪਹਿਲੇ ਦਿਨ ਤੋਂ ਆ ਕੇ ਦੇਖ ਰਹੇ, ਤੁਸੀਂ ਜਿਸ ਦਿਨ ਬੰਦੇ ਦਿਹਾੜੀ ਤੇ ਲਾ ਕੇ ਆਪਣੇ ਦਰਖਤ ਵੱਢ-
ਹਾਂਜੀ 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 ਆਪ ਲੱਗ ਰਹੇ ਸੀ, ਅਸੀਂ ਆਪ ਨਾਲ ਲੱਗ ਕੇ ਕਰ ਰਹੇ ਸੀ ਸਾਰੇ, ਤੇ ਆਪਣਦੀਪ ਸਿੰਘ ਖਾਲਸਾ, ਸਾਰੇ ਸਾਡੇ ਪਿੰਡ ਦੇ ਸਰਪੰਚ, ਮੋਹਤਬਰ ਜਿਹੜੇ ਬੰਦੇ ਆ, ਸਾਰੇ ਸਾਡੇ ਨਾਲ ਸਹਿਯੋਗ ਕਰ ਰਹੇ ਸੀਗੇ। ਅਸੀਂ ਆਪ ਨਾਲ ਲੱਗ ਕੇ ਪਾਣੀ ਦਾ ਵਹਾਅ ਜਿਹੜਾ ਵੀ ਕਰ ਰਹੇ ਸੀ, ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੱਦਾਂ ਵੀ ਰੋਕ ਸਕੇ ਵੀ ਉਹ ਅਸੀਂ ਉਪਰਾਲਾ ਆਪਦੇ ਵੱਲੋਂ ਕੀਤਾ ਵਾ। ਬਾਕੀ ਖਾਲਸਾ ਜੀ ਦੱਸਣਗੇ ਕਿੱਦਾਂ।
ਖਾਲਸਾ ਜੀ, ਅੱਜ ਦੀ ਮਤਲਬੀ ਦੁਨੀਆ ਦੇ ਵਿੱਚ ਜਿੱਥੇ ਬੰਦਾ ਬਿਨਾਂ ਮਤਲਬ ਤੋਂ ਕਿਸੇ ਦੇ ਕੰਮ ਨਹੀਂ ਕਰਦਾ, ਇਹ ਬੰਦਿਆਂ ਨੇ ਆਪਣਾ ਇਲਾਕਾ, ਆਪਣਾ ਪਿੰਡ ਬਚਾਉਣ ਦੀ ਖਾਤਰ, ਜਿਵੇਂ ਆਪਣੀ ਫਸਲਾਂ ਆਪਣੇ ਹੱਥੀਂ ਵੱਢ ਕੇ, ਆਪਣਾ ਬੂਟਾ ਵੱਢਣਾ ਆਪਣਾ ਅੰਗ ਵੱਢਣ ਦੇ ਬਰਾਬਰ ਹੁੰਦਾ, ਤੇ ਇਹਨਾਂ ਦੀ ਕੁਰਬਾਨੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਦੇ ਜੀ ਦੇਖੋ, ਆਪਾਂ ਦੇਣਾ ਦੇ ਨਹੀਂ ਸਕਦੇ, ਇਹਨਾਂ ਦੀ ਸ਼ਾਬਾਸ਼ ਆ। ਅੱਜ ਦੀ ਘੜੀ ਜਿਹੜੀ ਘੜੀ ਇਹ ਆ ਕਿ ਅੱਜ ਇਹ ਪਾਣੀ ਦਰਿਆ ਤੋਂ ਬਾਹਰ ਨਾ ਚੱਲ ਜੇ, ਸਾਡੇ ਪਿੰਡਾਂ 'ਚ ਨਾ ਚੱਲ ਜੇ। ਜੇ ਹੁਣ ਆਪਾਂ ਇਹ ਇੱਥੇ ਦੀ ਆਪਾਂ ਸੋਚੀਏ, ਜੇ ਪਾਣੀ ਬਾਹਰ ਚਲਾ ਗਿਆ ਤਾਂ ਆਪਣੇ ਘਰ ਵੀ ਬਰਬਾਦ ਹੋ ਜਾਣਗੇ, ਬਾਹਰਲੀਆਂ ਫਸਲਾਂ ਵੀ ਬਰਬਾਦ ਹੋ ਜਾਣਗੀਆਂ। ਇਹਨਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਪਰ ਇਹ ਜੋ ਵੀ ਆ, ਇੱਥੇ ਡੀਸੀ ਸਾਹਿਬ ਵੀ ਆਏ ਆ, ਸਾਰੇ ਆਫੀਸਰ ਸਾਹਿਬਾਨ ਆਏ ਆ, ਗੱਲਬਾਤ ਹੋਈ ਆ। ਇਹਨਾਂ ਦਾ ਜੋ ਬਣਦਾ ਮੁਆਵਜ਼ਾ ਆ, ਇਹਨਾਂ ਦੇ ਬੂਟਿਆਂ ਦੀ ਗਿਣਤੀ ਕਰਕੇ ਡਿਪਾਰਟਮੈਂਟ ਆਫ ਫੋਰੈਸਟ ਜਿਹੜਾ ਹੈਗਾ ਮਹਿਕਮਾ, ਉਹ ਭੇਜੂਗਾ ਡੀਆਰਓ ਨੂੰ, ਡੀਆਰਓ ਤੋਂ ਪਾਸ ਕਰਾ ਕੇ ਜੋ ਇਹਨਾਂ ਦਾ ਸਰਕਾਰੀ ਰੇਟ ਤੈਅ ਹੋਊਗਾ ਉਹਦੇ ਮੁਤਾਬਕ ਇਹਨਾਂ ਦਾ ਜੋ ਵੀ ਸਰਕਾਰ ਵੱਲੋਂ ਬਣਦਾ ਮੁਆਵਜ਼ਾ ਇਹਨਾਂ ਨੂੰ ਦਵਾਇਆ ਜਾਊਗਾ। ਉਹਦੇ ਲਈ ਮੈਂ ਇਹਨਾਂ ਦੀ ਪਿੱਠ ਤੇ ਖੜਾ ਹਾਂ।
ਨਹੀਂ, ਬਿਲਕੁਲ ਜ਼ਰੂਰੀ ਵੀ ਹੈ, ਕਿਉਂਕਿ ਅੱਜ ਦੇ ਸਮੇਂ 'ਚ ਮੈਂ ਹੈਰਾਨ ਹਾਂ ਵੀ ਇਹੋ ਜਿਹੇ ਪੁਰਸ਼ ਹੁੰਦੇ ਆ।
ਅਹ ਦੇਖੋ ਸੋਨੂ ਜੀ, ਗੱਲ ਇਹ ਆ, ਸਿਚੁਏਸ਼ਨ ਇਹ ਆ, ਜੇ ਪੇੜਾਂ ਨੂੰ ਆਪਾਂ ਕੱਟ ਕੇ ਨਹੀਂ ਸਿੱਟਦੇ ਤਾਂ ਵੀ ਉਹਨੇ ਲੈ ਜਾਣੇ ਆ। ਇਹਨਾਂ ਦੀ ਦਲੇਰੀ ਇਸ ਗੱਲ ਦੀ ਆ ਕਿ ਇਹਨਾਂ ਨੇ ਇਸ ਗੱਲ ਨੂੰ ਅੰਡਰਸਟੈਂਡ ਕੀਤਾ।
ਹੂੰ
ਹਰ ਬੰਦਾ ਨਹੀਂ ਕਰਦਾ। ਇਹਨਾਂ ਨੇ ਇਸ ਗੱਲ ਨੂੰ ਸਮਝਿਆ ਔਰ ਇਹਨਾਂ ਨੇ ਪੂਰਨ ਸਾਥ ਦਿੱਤਾ। ਔਰ ਜਿਹੜਾ ਉਹ ਪੌਦੇ ਤੋਂ ਕੱਟ ਕੇ ਤਾਂ ਤੁਸੀਂ ਦੇਖੋ ਕੱਲ ਦੀ ਕਟਾਸ ਵੀ ਘਟ ਗਿਆ ਆ ਜਦੋਂ ਦੇ ਪੌਦੇ ਅੰਦਰ ਗਏ ਆ। ਸੋ ਹੁਣ ਜਿਹੜਾ ਇਰੀਗ ਆਪਣੇ ਡਿਪਾਰਟਮੈਂਟ ਜਿਹੜਾ ਹੈਗਾ ਆਪਣਾ ਮਾਈਨਿੰਗ ਡਿਪਾਰਟਮੈਂਟ, ਉਹ ਲਗਾਤਾਰ ਲੱਗਿਆ ਹੋਇਆ, ਉਹਨਾਂ ਨੇ ਬੋਰੇ ਲਾਉਣੇ ਸ਼ੁਰੂ ਕਰ ਦਿੱਤੇ ਆ। ਜਦੋਂ ਬੋਰੇ ਲੱਗ ਜਾਣਗੇ ਤਾਂ ਇਹ ਥੋੜਾ ਜਿਹਾ ਠੱਲ ਜੂਗਾ। ਔਰ ਅਸੀਂ ਬਾਕੀ ਤਾਂ ਇਹ ਮਹਾਨ ਸ਼ਕਤੀ ਆ, ਇਹਦੇ ਅੱਗੇ ਬੇਨਤੀ ਕਰਦੇ ਆ, ਦਾਤਾ ਸਾਨੂੰ ਬਖਸ਼ ਲਈ, ਸਾਡੀ ਰੱਖਿਆ ਕਰੀ, ਸਾਡੇ ਇਲਾਕੇ ਦੀ ਬੇਟ ਏਰੀਏ ਦੀ ਲੱਖ- ਰੱਖਿਆ ਕਰੀ। ਅਸੀਂ ਸਾਰੇ ਮਿਹਨਤਕਸ਼ ਲੋਕ ਆ, ਰੋਜ਼ ਦੀ ਰੋਜ਼ ਕਮਾ ਕੇ ਖਾਣ ਵਾਲੇ ਲੋਕ ਆ। ਸਾਡੀ ਰੱਖਿਆ ਜਿਹੜੀ ਉਹ ਤੂੰ ਹੀ ਕਰ ਸਕਦਾ। ਅਸੀਂ ਆਪਣੇ ਉਪਰਾਲੇ ਜ਼ਰੂਰ ਕਰ ਰਹੇ ਆ, ਪਰ ਸਾਡਾ ਜ਼ੋਰ ਕੋਈ ਨਹੀਂ ਇਹਦੇ ਅੱਗੇ।
ਨਹੀਂ, ਜ਼ੋਰ ਤਾਂ ਕੋਈ ਨਹੀਂ, ਪਰ ਇਹੋ ਜਿਹੇ ਜਿਹੜੇ ਮੌਕੇ ਆ ਇਹੀ ਪਰਖ ਵੀ ਕਰਾਉਂਦੇ ਆ ਵੀ ਕਿਹੜਾ ਬੰਦਾ ਖੜਨ ਵਾਲਾ ਤੇ ਕਿਹੜਾ ਝੜਨ ਵਾਲਾ। ਅਸੀਂ ਦੇਖ ਰਹੇ ਤੁਸੀਂ ਵੀ ਉਸ ਦਿਨ ਤੋਂ ਆਪ ਹੱਥੀਂ ਲੱਗੇ ਹੋ, ਬੂਝੇ ਵੱਢ ਵੱਢ ਸੱਟਣਾ, ਤਿੰਨ ਦਿਨ ਤੋਂ ਮਿਲਾ ਤੁਸੀਂ ਘਰ ਵੀ ਨਹੀਂ ਗਏ।
ਆ ਦੇਖੋ ਸੋਨੂ ਜੀ, ਗੱਲ ਇਦਾਂ, ਜਦੋਂ ਮੰਨ ਲਓ ਅ, ਬਿਪਤਾ ਪੈ ਗਈ ਹੈ ਸਿਰ ਤੇ, ਤਾਂ ਉਹ ਬਿਪਤਾ ਸਾਡੀ ਸਾਰਿਆਂ ਦੀ ਸਾਂਝੀ ਹੈ, ਕਿਸੇ ਇੱਕ ਬੰਦੇ ਦੀ ਨਹੀਂ ਜਾਂ ਇਹਨਾਂ ਦੇ ਖੇਤਾਂ ਦੀ ਜਾਂ ਹੋਰ, ਸਾਡੀ ਸਾਰਿਆਂ ਦੀ ਸਾਂਝੀ ਆ। ਮੈਂ ਪਹਿਲਾਂ ਹੀ ਦੱਸਿਆ, ਜੇ ਪਾਣੀ ਬਾਹਰ ਚਲਾ ਗਿਆ ਸਭ ਦਾ ਹੀ ਨੁਕਸਾਨ ਹੋਣਾ। ਸੋ ਮੈਂ ਇੱਕ ਨੁਮਾਇੰਦਾ ਹੋਣ ਤੋਂ ਪਹਿਲਾਂ ਇਹ ਇਸ ਇਲਾਕੇ ਦਾ ਨਾਗਰਿਕ ਹਾਂ, ਪੰਜਾਬ ਦਾ ਨਾਗਰਿਕ ਹਾਂ ਔਰ ਮੈਂ ਇਸ ਇਲਾਕੇ ਦਾ ਪੁੱਤ ਹਾਂ। ਸੋ ਮੇਰਾ ਫਰਜ਼ ਆ ਆਪਣੇ ਲੋਕਾਂ ਦੇ ਨਾਲ ਖੜਨਾ, ਉਹ ਮੈਂ ਖੜਾ ਆ, ਉਹ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਸਾਨੂੰ ਸਾਰਿਆਂ ਨੂੰ, ਮੈਂ ਦੂਜਿਆਂ ਨੂੰ ਵੀ ਬੇਨਤੀ ਕਰਦਾ, ਆਓ ਸਾਰੇ ਰਲ ਕੇ ਆਪਾਂ ਸਿਆਸਤ ਨਾ ਕਰੀਏ ਇਸ ਸਮੇਂ ਤੇ, ਸਿਆਸਤ ਨੂੰ ਪਾਸੇ ਰੱਖ ਕੇ ਆਪਣੇ ਲੋਕਾਂ ਨਾਲ ਖੜੀਏ ਔਰ ਡਟ ਕੇ ਇੱਥੇ ਦਿਨ ਰਾਤ ਕੰਮ ਕਰੀਏ।
ਧੰਨਵਾਦ ਜੀ ਤੁਹਾਡਾ ਵੀ ਸਮਾਂ ਦੇਣ ਦਾ। ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਅਸੀਂ ਵੀ ਪਰਮਾਤਮਾ ਨੂੰ ਦੁਆ ਕਰਦੇ ਹਾਂ ਕਿ ਇਹ ਜਿਹੜੀ ਤੁਹਾਡੀ ਕੁਰਬਾਨੀ ਜਾਇਆ ਨਾ ਜਾਵੇ, ਅਗਲੀ ਵਾਰ ਤੁਹਾਡੀ ਫਸਲ ਇਹਦੇ ਨਾਲੋਂ ਵੀ ਦੂਣੀ ਹੋਵੇ, ਤੁਹਾਡੇ ਸਾਰੇ ਘਾਟੇ ਪੂਰੇ ਹੋਣ, ਤੁਹਾਨੂੰ ਕਿਸੇ ਦੇ ਹੱਥਾਂ ਨਾਲ ਨਾ ਦੇਖਣਾ ਪਵੇ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।